ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਦੋ ਚਾਰ ਗੱਲਾਂ ਕਰਨੀਆਂ ਤੇ ਵੀਡੀਓ ਤੁਸੀਂ ਪੂਰੀ ਸੁਣ ਕੇ ਜਾਓ। ਵੀਡੀਓ ਪੰਜਾਬ ਦੇ ਮਸਲਿਆਂ ਦੇ ਆਧਾਰ ਤੇ ਹੈ। ਆ ਪਰਸੋਂ 2-3 ਦਿਨ ਪਹਿਲਾਂ ਦੀ ਗੱਲ ਹੀ ਹੈ, ਜਿਹੜਾ ਪੰਜਾਬ ਦੇ ਵਿੱਚ ਕਤਲਕਾਂਡ ਹੋਇਆ, ਜਿਸ ਕੁੜੀ ਦਾ ਨਾਂ ਕਮਲ ਕੌਰ ਸੀ। ਐਕਚੁਅਲੀ ਉਹਦਾ ਨਾਂ ਕਮਲ ਕੌਰ ਨਹੀਂ ਸੀ, ਉਹਦਾ ਨਾਂ ਕੰਚਨ ਕੁਮਾਰੀ ਸੀ। ਤੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋ, ਉਹਨਾਂ ਦੇ ਨਾਂ ਆ ਰਹੇ ਆ। ਉਹਨਾਂ ਦਾ ਕੁਛ ਦੋ ਸਿੰਘਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਠੀਕ ਹੈ, ਅਗਰ ਜੇ ਕੋਈ ਉਹਨਾਂ ਤੇ ਕੋਈ ਇਹੋ ਜਿਹੀ ਗੱਲਬਾਤ ਬਣਦੀ ਹੈ ਤਾਂ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਆਪਣਾ ਬਿਆਨ ਦਿੱਤਾ, ਉਹ ਕਹਿੰਦਾ ਕੋਈ ਗੱਲ ਨਹੀਂ ਹੈ ਵੀ ਜੇ ਸਾਡੇ ਵਿੱਚ ਕੋਈ ਇਹੋ ਜਿਹੀ ਗੱਲ ਆ ਤੇ ਉਹ ਉਹਨਾਂ ਦਾ ਕੰਮ ਆ, ਅਸੀਂ ਆਪਣਾ ਕੰਮ ਕੀਤਾ। ਬਲਕਿ ਪੰਜਾਬ ਦੇ ਲੋਕਾਂ ਨੂੰ ਹੁਣ ਇਹ ਚਾਹੀਦਾ, ਜਿਹੜੀ ਪੰਜਾਬ ਦੀ ਆਪਾਂ ਗੁਰੂਆਂ ਤੇ ਪੀਰਾਂ ਦੀ ਧਰਤੀ ਕਹਿੰਦੇ ਸੀ ਨਾ, ਜਿਹੜਾ ਸਾਡੇ ਖੂਨ ਦੇ ਵਿੱਚ ਅਣਖ ਤੇ ਵੰਗਾਰ ਸੀ ਨਾ, ਉਹ ਖਤਮ ਕਰਤੀ। ਖਤਮ ਕੀਤੀ ਕੁਛ ਸ਼ਰਾਰਤੀ ਅਨਸਰਾਂ ਨੇ। ਤੇ ਮੈਂ ਤੁਹਾਨੂੰ ਤਾਂ ਕਰਕੇ ਬੇਨਤੀ ਕਰ ਰਿਹਾ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਭਾਈ ਸਾਹਿਬ ਦੇ, ਕਈ ਇਹੋ ਜਿਹੇ ਬੰਦੇ ਆ, ਪਤਾ ਨਹੀਂ ਕੀ ਉਹਨਾਂ ਦੇ ਖੂਨ ਚ, ਮੈਂ ਤਾਂ ਉਹਨਾਂ ਨੂੰ ਕੀ ਸ਼ਬਦ ਵਰਤਾਂ ਉਹਨਾਂ ਲਈ, ਉਹ ਭਾਈ ਸਾਹਿਬ ਦੇ ਖਿਲਾਫ ਖੜੇ ਹੋ ਰਹੇ ਆ। ਹੱਦ ਹੋ ਗਈ ਯਾਰ। ਉਸ ਬੰਦੇ ਨੇ ਪਹਿਲਾਂ ਉਹਨਾਂ ਨੂੰ ਵਾਰਨਿੰਗ ਦਿੱਤੀ ਆ, ਕੋਲੇ ਬੁਲਾ ਕੇ ਦੱਸਿਆ, ਮਦਦ ਕਰਨ ਲਈ ਵੀ ਤਿਆਰ ਆ, ਫਿਰ ਵੀ ਜੇ ਕੋਈ ਨਹੀਂ ਸੁਧਰ ਰਿਹਾ, ਜਾਣ ਬੁੱਝ ਕੇ ਗੰਦ ਪਾ ਰਿਹਾ ਪੰਜਾਬ 'ਚ, ਫਿਰ ਇਹ ਤਾਂ ਲਾਸਟ ਹੀਲਾ ਨਾ ਬਈ। ਉਹ ਪੰਜਾਬ ਦੀ ਧਰਤੀ ਆ, ਖਾਲਸੇ ਦੀ ਧਰਤੀ ਆ ਉਹ, ਇਹੋ ਜਿਹਾ ਕੁਛ ਨਹੀਂ ਚੱਲ ਸਕਦਾ ਉੱਥੇ। ਤੇ ਜਿਹੜੇ ਹੋਰ ਵੀ ਆ, ਹੋਰ ਵੀ ਪੇਜਾਂ ਤੋਂ ਬਹੁਤ ਕੁੜੀਆਂ ਮੁੰਡੇ ਗੰਦ ਪਾ ਰਹੇ ਹਨ, ਭਾਈ ਸਾਹਿਬ ਨੇ ਕਿਹਾ ਵੀ ਉਹਨਾਂ ਨੂੰ ਤੇ ਤੁਸੀਂ ਆਪਣੇ ਵਾਪਸ ਰਸਤੇ 'ਤੇ ਆ ਜਾਓ, ਚੰਗਾ ਰਹੋਗੇ। ਇਹੋ ਜਿਹੀ ਕਮਾਈ ਨਾਲੋਂ ਤਾਂ ਬੰਦਾ ਉਦਾਂ ਹੀ ਠੀਕ ਹੈ। ਤੇ ਜਦੋਂ ਲੋਕ ਇਹੋ ਜਿਹੇ ਕੰਮ ਨਹੀਂ ਕਰਦੇ ਸੀ, ਜੋ ਮੋਬਾਈਲ ਤੇ ਨਹੀਂ ਲੋਕੀ ਪਾਉ, ਉਦੋਂ ਲੋਕੀ ਭੁੱਖੇ ਮਰਦੇ ਸੀ, ਉਦੋਂ ਨਹੀਂ ਰੋਟੀ ਖਾਂਦੇ ਸੀ, ਬੱਚੇ ਨਹੀਂ ਪਲਦੇ ਸੀ ਉਹਨਾਂ ਦੇ, ਉਹਨਾਂ ਕੋਲ ਪੜ੍ਹਾਈ ਲਿਖਾਈ ਨਹੀਂ ਸੀ ਉਸ ਟਾਈਮ। ਹੱਦ ਹੋ ਗਈ ਯਾਰ, ਆਹੀ ਕਮਾਈ ਰਹਿ ਗਈ, ਨੰਗੇਜ ਦੀ ਕਮਾਈ ਰਹਿ ਗਈ ਸਾਡੇ ਕੋਲ। ਸ਼ਰਮ ਤਾਂ ਕਰੋ। ਤੇ ਅੱਜ ਕਈ ਲਗੌੜਾਂ ਜਿਹੜੀਆਂ ਭਾਈ ਸਾਹਿਬ ਦੇ ਖਿਲਾਫ ਲਿਖ ਰਹੀਆਂ ਕਮੈਂਟ ਸੋਸ਼ਲ ਮੀਡੀਆ ਤੇ। ਤੁਸੀਂ ਤਾਂ ਪਤਾ ਨਹੀਂ, ਮੈਂ ਕਹਿੰਦਾ ਵੀ ਪੰਜਾਬ ਦੇ ਲਾਇਕ ਹੀ ਨਹੀਂ, ਪੰਜਾਬ ਦੀ ਧਰਤੀ ਤੇ ਰਹਿਣ ਦੇ ਲਾਇਕ ਹੀ ਨਹੀਂ। ਇਹ ਜਿਹੜੇ ਹੁਣ ਕੰਚਨ ਕੁਮਾਰੀ ਸੀ ਨਾ ਜਿਹੜੀ, ਜਿਨ੍ਹਾਂ ਨੇ ਪਾਇਆ ਪੂਰਾ, ਇਹ ਬਿਲਕੁਲ ਜੋ ਹੋ ਰਿਹਾ ਹੈ ਗਲਤ ਹੋ ਰਿਹਾ ਹੈ। ਐਕਚੁਅਲੀ ਬੱਚੇ ਵੀ ਮੋਬਾਈਲ ਦੇਖਦੇ ਆ, ਬੱਚੇ ਜਦੋਂ ਮੋਬਾਈਲ ਖੋਲ੍ਹਣਗੇ ਤਾਂ ਉਹਨਾਂ ਨੂੰ ਕੀ ਮਿਲੂਗਾ? ਕੀ ਤੁਸੀਂ ਮੋਬਾਈਲ ਤੇ ਕੀ ਪਰੋਸ ਕੇ ਦੇ ਰਹੇ ਹੋ? ਉਹਨਾਂ ਦਾ ਫਿਊਚਰ ਕਿਹੋ ਜਿਹਾ ਹੋਊਗਾ? ਕਿਹੜੇ ਤੁਸੀਂ ਉਹਨਾਂ ਦਾ ਕੀ ਫਿਊਚਰ ਬਣਾਓਗੇ, ਦੱਸੋ ਨਾ? ਕੀ ਉਹ ਪੜ੍ਹਾਈ 'ਚ ਲੱਗਣਗੇ ਜਾਂ ਆਪਦੀ ਜ਼ਿੰਦਗੀ 'ਚ ਸਕਸੈਸ ਹੋਣਗੇ?
ਤੇ ਮੈਂ ਭਾਈ ਸਾਹਿਬ ਹੋਰਾਂ ਨੂੰ ਵੀ ਬੇਨਤੀ ਕਰਦਾ ਵੀ ਠੀਕ ਹੈ, ਜੋ ਵਾਹਿਗੁਰੂ ਨੂੰ ਮਨਜ਼ੂਰ ਆ ਉਹ ਹੋਣਾ ਹੀ ਆ। ਵੈਸੇ ਭਾਈ ਸਾਹਿਬ ਚੜ੍ਹਦੀ ਕਲਾ ਚ, ਮੈਂ ਇੰਟਰਵਿਊ ਦੇਖ ਰਿਹਾ ਸੀ ਉਹਨਾਂ ਦੀ, ਬਹੁਤ ਵਧੀਆ। ਤੇ ਮੈਂ ਸਾਰੇ ਪੰਜਾਬ ਨੂੰ ਵੀ ਇਹੀ ਬੇਨਤੀ ਕਰਦਾ ਕਿ ਉਹਨਾਂ ਦੀ ਸਪੋਰਟ 'ਚ ਰਹੋ। ਉਹਨਾਂ ਨੇ ਕੋਈ ਗਲਤ ਨਹੀਂ ਕੀਤਾ, ਉਹਨਾਂ ਨੇ ਪਹਿਲਾਂ ਸਮਝਾਇਆ ਵੀ ਸੀ ਬੁਲਾ ਕੇ ਪਿਆਰ ਨਾਲ। ਜਿਹੜੀ ਇਨਸਾਨੀਅਤ ਹੁੰਦੀ ਹੈ ਉਹ ਉਹਨਾਂ ਨੇ ਪੂਰੀ ਦਿਖਾਈ ਹੈ। ਜੇ ਫੇਰ ਵੀ ਕੋਈ ਆਪਣੇ ਰਸਤੇ 'ਚ ਨਹੀਂ ਆਉਂਦਾ ਤੇ ਫਿਰ ਲਾਸਟ ਹੀਲਾ ਇਹੀ ਹੁੰਦਾ ਖਾਲਸੇ ਕੋਲ, ਹੋਰ ਕੋਈ ਨਹੀਂ ਹੈ। ਜੋ ਹੋ ਗਿਆ ਸੋ ਹੋ ਗਿਆ, ਹੁਣ ਠੀਕ ਹੈ। ਤੇ ਹੋਰ ਵੀ ਜਿਹੜੇ ਪੰਜਾਬ ਦੇ ਕਈ ਹੋਰ ਪੇਜਾਂ ਤੇ ਕੁੜੀਆਂ ਬੁੜੀਆਂ ਨੰਗੇਜ ਕਰਕੇ ਜਿਹੜੇ ਗੰਦ ਪਾ ਰਹੇ ਆ, ਤੁਸੀਂ ਵੀ ਸੁਧਰ ਜਾਓ, ਆਪਣੇ ਵਾਪਸ ਰਸਤੇ ਤੇ ਆ ਜਾਓ। ਕਿਤੇ ਇਹ ਨਾ ਹੋਵੇ ਭਾਈ ਸਾਹਿਬ ਦੇ ਡਿੱਕੇ ਤੁਸੀਂ ਵੀ ਆ ਜਾਓ। ਦੇਖ ਲਿਓ ਹੁਣ ਤੁਸੀਂ ਆਪਣੇ ਆਪ ਤੇ। ਪੰਜਾਬ ਦੇ ਲੋਕਾਂ ਨੂੰ ਮੈਂ ਇਹੀ ਬੇਨਤੀ ਕਰਾਂਗਾ, ਤੁਸੀਂ ਇਨਸਾਫ ਦੀ ਧਰਤੀ ਤੇ ਰਹਿੰਦੇ ਹੋ, ਇਨਸਾਫ ਪਸੰਦ ਲੋਕ ਹੋ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਨਾਲ ਖੜੋ, ਉਹਨਾਂ ਦੀ ਸਪੋਰਟ ਕਰੋ। ਉਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਉਹਨਾਂ ਨੇ ਚੰਗਾ ਹੀ ਕੰਮ ਕੀਤਾ, ਪੰਜਾਬ ਦੀ ਧਰਤੀ ਲਈ ਕੰਮ ਕੀਤਾ। ਜਿੰਨੇ ਵੀ ਪੰਜਾਬ ਦੇ ਲੋਕ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਹਿੰਦੂ, ਮੁਸਲਮਾਨ, ਈਸਾਈ, ਸਿੱਖ, ਉਹ ਸਾਰਿਆਂ ਦੇ ਭਲੇ ਦੀ ਗੱਲ ਆ। ਸਾਰਿਆਂ ਦੇ ਬੱਚੇ ਹੀ ਮੋਬਾਈਲ ਯੂਜ਼ ਕਰਦੇ ਆ। ਤੇ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਹੈ ਵੀ ਜਦੋਂ ਕੋਈ ਇਹੋ ਜਿਹੇ ਬੰਦੇ ਮਿਲਦੇ ਆ, ਉਹਨਾਂ ਤੇ ਕਾਰਵਾਈ ਪਾਇਆ ਕਰੋ। ਇਹ ਬਹੁਤ ਦਿਨਾਂ ਦਾ ਇਸ ਤਰ੍ਹਾਂ ਚੱਲ ਰਿਹਾ ਸੀ, ਤਾਂ ਕਰਕੇ ਉਹਨਾਂ ਨੇ ਕੀਤਾ। ਅੱਜ ਇੰਨੀਆਂ ਕੁ ਮੈਂ ਤੁਹਾਡੇ ਨਾਲ ਵਿਚਾਰਾਂ ਕਰਨੀਆਂ ਸੀ ਤੇ ਮੈਨੂੰ ਉਮੀਦ ਹੈ ਕਿ ਮੈਂ ਜਿਹੜੀ ਬੇਨਤੀ ਤੁਹਾਡੇ ਅੱਗੇ ਰੱਖੀ ਹੈ, ਤੁਸੀਂ ਜ਼ਰੂਰ ਇਸ ਤੇ ਗੌਰ ਕਰੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।